ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਸਾਰੀਆਂ ਆਪਣੀਆਂ ਭੈਣਾਂ ਨੂੰ। ਤੇ ਬਾਈ ਦੇ ਘਰੇ ਆਪਾਂ ਆਏ ਆ ਲੀਲੇ ਦੇ, ਚੱਕ ਬਖਤੂ ਪਿੰਡ ਹੈ। ਤੇ ਦੁੱਧ ਆਪਾਂ ਪਾ ਲਿਆ ਬਾਲਟੀ, ਦੁੱਧ ਲਿਖਿਆ ਗਿਆ। ਤੇ ਹੁਣ ਕਰਦੇ ਆ ਬਾਈ ਨਾਲ ਗੱਲਬਾਤ। ਤੇ ਬਾਈ ਨੇ ਜਦੋਂ ਮੈਂ ਆਉਣਾ ਯਾਰ, ਕੱਪੜਾ ਹੀ ਮਾਰੀ ਜਾਂਦਾ ਹੁੰਦਾ ਕੱਪੜਾ, ਜਿਵੇਂ ਕੋਈ ਟਰੱਕ ਵਾਲੇ ਨੇ ਪੂਰੀ ਪੀਣਕ ਪੂਣਕ ਲਾ ਕੇ ਮਾਲ ਮੂਲ ਚੰਗਾ ਖਾ ਕੇ ਕੱਪੜਾ ਮਾਰੀ ਜਾਂਦੇ, ਐਂ ਕੱਪੜਾ ਮਾਰੀ ਜਾਂਦਾ ਹੁੰਦਾ। ਹਾਂ ਬਾਈ ਲੀਲੇ, ਕੀ ਹਾਲ ਆ?
ਵਧੀਆ ਵੀਰੇ Harpreet, ਤੂੰ ਦੱਸ।
ਕਿ ਇਹ LP ਗੱਡੀ ਦਾ ਐਂ ਕੱਪੜਾ ਮਾਰੀ ਜਾਂਦਾ ਹੈਂ?
ਇਹਦਾ ਭਰਾਵਾ LP ਚੰਗੀ ਚੀਜ਼ ਆ। ਇਹਦਾ LP ਸਮਝ ਲਾ।
ਹਾਂ।
ਜਦੋਂ ਆਪਣਾ ਪਰਿਵਾਰ ਪਾਲਦੇ ਆ ਘਰੇ।
ਵੈਰੀ ਗੁੱਡ ਯਾਰ।
ਹਾਂ।
ਬਾਹਲੀ ਕੰਮ ਦੀ ਗੱਲ ਕਰੀ ਯਾਰ ਤੂੰ।
ਹਾਂ।
ਹੋਰ?
ਵਧੀਆ, ਕਿਰਪਾ ਮਾਲਕ ਦੀ, ਵਧੀਆ, ਠੀਕ ਠਾਕ, ਵਧੀਆ ਸਾਰੇ।
ਤੇ ਯਾਰ ਜੇ ਤੇਰੇ ਕੋਲ ਥੋੜਾ ਜਿਹਾ ਥਾਂ ਹੋਰ ਹੋਵੇ, ਮੈਂ ਕਹਿੰਦਾ ਤੂੰ ਡੇਅਰੀ ਖੜੀ ਕਰ ਦੇ ਬਾਈ, ਹਨਾ?
ਨਾ Harpreet, ਥੋੜਾ ਥਾਂ ਹੋਵੇ ਤਾਂ ਮੈਂ ਚਾਰ ਬੱਸਾਂ ਰੱਖ ਸਕਦਾ ਹੋਰ।
ਹਾਂ।
ਚਾਰ ਤਾਂ ਮੈਂ ਪਾਲ ਸਕਦਾ ਨਾ ਹੋਰ, ਘੱਟ ਤੋਂ ਘੱਟ।
ਕਿਉਂਕਿ ਤੇਰੀ ਮਿਹਨਤ ਬੋਲਦੀ ਆ।
ਮਿਹਨਤ ਆਪਣੀ।
ਹੁਣ ਕਿੰਨੇ ਪਸ਼ੂ ਆ ਇੱਥੇ?
ਹੁਣ ਆਪਣੇ ਕੋਲੇ ਦੋ, ਇੱਕ ਮੈਂਸ ਹੈ, ਇੱਕ ਝੋਟੀ ਹੈ। ਇੱਕ ਆ ਕੱਟਾ ਗਾ।
ਠੀਕ ਹੈ।
ਹਾਂ।
ਤੇ ਜਗ੍ਹਾ ਕਿੰਨੀ ਕਰ ਲਈ ਬਾਈ, ਦੱਸੀ?
ਜਗ੍ਹਾ ਯਾਰ 15 ਫੁੱਟ ਚੌੜੀ ਹੋਊ ਤੇ 14 ਫੁੱਟ ਚੌੜੀ ਹੋਊਗੀ, ਲੰਮੀ ਚੌੜੀ।
ਹਾਂ ਵੀ ਮੈਨੂੰ ਵੀ ਇੰਨਾ ਕੁ ਲੱਗਦਾ ਵੀ 14 ਹੋਣੀ ਨਹੀਂ ਮੇਰੇ ਹਿਸਾਬ ਨਾਲ, 14 ਤੋਂ ਘੱਟ ਹੀ ਹੋਊ।
ਇੰਨਾ ਕੁ ਹੈ। ਹਾਂ, ਬਸ ਇਹ ਕੁਛ ਹੀ ਆ, 13 14 ਹੀ ਆ।
ਤੇ ਦੇਖੋ ਬਾਈ, ਜਿਹਨੇ ਹਨਾ ਕੰਮ ਕਰਨਾ ਹੈ, ਤੇ ਉਹ ਥੋੜੇ ਥਾਂ 'ਚ ਵੀ ਕਰ ਲੈਂਦਾ, ਕਿਉਂਕਿ ਬੰਦੇ ਦਾ ਦਿਲ ਕੰਮ ਕਰਦਾ ਹੋਵੇ ਵੀ ਆਪਾਂ ਕਰ ਲਾਂਗੇ ਤੇ ਉਹ ਕਰ ਹੀ ਸਕਦਾ ਕੰਮ। ਜੇ ਕਿਸੇ ਕੋਲੇ ਕਨਾਲ ਥਾਂ ਦੀ ਪਈ ਆ, ਜਿਹਨੇ ਕਰਨਾ ਨਹੀਂ ਉਹ ਨਹੀਂ ਕਰਦਾ ਬਾਈ, ਹਨਾ।
ਨਹੀਂ ਕਰ ਸਕਦਾ ਬਾਈ।
ਤੇ ਬਾਈ ਮੁੱਲ ਦਾ ਹੀ ਆ ਫਿਰ ਸਾਰਾ ਕੁਝ?
ਹਾਂ ਬਾਈ, ਸਾਰਾ ਕੁਝ ਮੁੱਲ ਦਾ।
ਜ਼ਮੀਨ ਜਮੂਨ ਮਾੜੀ ਮੋਟੀ ਤਾਂ ਹੋਊ?
ਨਾ ਜਿਵੇਂ ਆਪਣੇ ਕੋਲ ਹੈ ਨਹੀਂ।
ਅੱਛਾ।
ਹਾਂ, ਗਰੀਬ ਬੰਦੇ, ਮਿਹਨਤ ਮਜ਼ਦੂਰੀ ਕਰਦੇ ਆ ਆਪਦੀ, ਹੈ ਕੰਮ ਵਾਲੇ ਬੰਦੇ।
ਤੇ ਬਾਈ ਕੋਈ ਡਰ ਹੀ ਨਹੀਂ, ਮਿਹਨਤ ਮਜ਼ਦੂਰੀ ਦਾ।
ਨਾ ਡਰ ਕਾਹਦਾ ਯਾਰ, ਮਿਹਨਤ ਦਾ ਵਾ।
ਹਾਂ, ਕੋਈ ਮਿਹਣਾ ਨਹੀਂ ਬਾਈ।
ਹਾਂ।
ਤੇ ਬਾਈ ਇਹ ਹੈ ਲੀਲਾ, ਚੱਕ ਬਖਤੂ ਪਿੰਡ ਹੈ, ਬਹੁਤ ਮਿਹਨਤ ਕਰਦਾ ਭਰਾ ਆਪਣਾ।
ਬਸ ਆਪਣੇ ਸ਼ੌਂਕ ਹੀ ਬੜਾ ਪਸ਼ੂਆਂ ਯਾਰ ਮੈਨੂੰ।
ਆਪਾਂ ਨੂੰ ਵਧੀਆ ਲੱਗਿਆ ਕਿਉਂਕਿ ਮੈਂ ਡੇਲੀ ਆਉਣਾ ਬਾਈ ਇਹਦੇ ਘਰੇ ਤੇ ਡੇਲੀ ਮੈਂ ਦੇਖਦਾ ਯਾਰ ਵੀ ਮੈਂ ਕਿਹਾ ਇਹਦੀ ਵੀਡੀਓ ਬਣਾਈ ਹੈ ਬਾਈ ਦੀ।
ਆਪਾਂ ਨੂੰ ਸ਼ੌਂਕ ਹੀ ਬੜਾ ਪਸ਼ੂਆਂ ਦਾ।
ਚਲੋ ਚੰਗੀ ਗੱਲ ਆ ਬਾਈ, ਹਨਾ।
ਹਾਂ।
ਤੇ ਬਾਈ ਹੋਰ ਕੋਈ ਗੱਲਬਾਤ ਕਰਨੀ?
ਬਸ ਠੀਕ ਆ ਹੁਣ, ਵਧੀਆ।
ਲੀਲੇ, ਕਿੰਨੇ ਸਾਲ ਲਾਤੇ ਸੀਰ ਦੇ ਤੂੰ ਪਹਿਲਾਂ?
ਮੈਂ ਬਾਈ ਲੱਗਿਆਗਾ, ਮੈਨੂੰ ਘੱਟ ਤੋਂ ਘੱਟ ਯਾਰ 30 ਸਾਲ ਹੋ ਗਏ ਹੋਣੇ ਘੱਟ ਤੋਂ ਘੱਟ।
ਕਿਸੇ ਨਾਲ ਕੋਈ ਰੌਲਾ ਗੋਲਾ?
ਨਾ ਬਾਈ, ਕਿਸੇ ਦਾ ਕੋਈ ਰੌਲਾ ਨਹੀਂ ਪਿਆ ਅਜੇ ਤੱਕ, ਕਿਸੇ ਨਾਲ ਵੀ, ਕਿਸੇ ਨਾਲ ਵੀ, ਇੱਕ ਬੰਦੇ ਨਾਲ। ਤੇ ਨਾ ਅਜੇ ਤੱਕ ਆਪਾਂ ਵਿਚਾਲੋਂ ਹਟੇ ਆ, ਚਾਹੇ ਔਖਾ ਚਾਹੇ ਸੌਖਾ ਹੈ, ਆਪਾਂ ਟਾਈਮ ਪਾਸ ਕਰਦੇ ਆ।
Very good.
ਹਾਂ, ਹੁਣ ਮੈਨੂੰ 14 ਸਾਲ ਕਰਦੇ ਹੋ ਗਏ।
ਲਗਾਤਾਰ?
ਲਗਾਤਾਰ। 2010 ਤੋਂ ਲੈ ਕੇ ਅੱਜ 2026 ਹੋ ਗਿਆ ਨਾ।
ਹਾਂ।
14 ਸਾਲ ਬਣਦੇ ਆ ਪੂਰੇ।
ਜਮਾਂ ਭੋਰਾ ਵੀ ਫਰਕ ਨਹੀਂ?
ਜਮਾਂ ਹੀ ਯਾਰ, ਜਮਾਂ ਭਰਾ ਵਾਂਗੂ ਰਹਿੰਦੇ ਸੀ ਯਾਰ।
ਮੈਂ ਤੈਨੂੰ ਦੇਖਿਆ ਤੂੰ ਨਾ ਟਰੈਕਟਰ ਟਰੂਕਟਰ ਲਿਆਉਣਾ ਹੁੰਦਾ ਤੂੰ।
ਟਰੈਕਟਰ ਵੀ ਜਾਣਦਾ ਹੈ, ਸਕੂਟਰ ਮੋਟਰਸਾਈਕਲ ਵੀ ਜਾਣਦਾ ਹੈ, ਤੂੜੇ ਮਸ਼ੀਨ ਵੀ, ਸਾਰਾ ਕੁਝ ਜਾਣਦਾ ਹੈ।
ਹਾਂ, ਸਹੀ ਹੈ।
ਹਾਂ।
ਤੇ ਫਿਰ ਚਾਰ ਚੱਪਾ ਵੀ ਉਹਨਾਂ ਦੇ?
ਹਾਂ ਬਈ, ਕੱਖ ਵੱਢਣ ਮੇਰਾ ਕਰਿਆ ਹੁੰਦਾ ਹੈਗਾ।
ਠੀਕ ਹੈ।
ਚਾਰ ਲੈ ਕੇ ਆਏ, ਉਹ ਸਾਹਮਣੇ ਖੋਲਿਆ ਪਿਆ ਹੈਗਾ, ਇੱਕ ਟੋਕਰਾ ਭਰਿਆ ਪਿਆ ਹੈਗਾ।
ਦੇਖੋ ਬਾਈ।
ਤੇ ਬਾਕੀ ਆਪਣਾ ਕੱਖ ਫੜਾ ਕਰਿਆ ਹੁੰਦਾ ਹੈਗਾ। ਸਾਡਾ ਫਰਕ ਕੋਈ ਨਹੀਂਗਾ, ਅਸੀਂ ਭਰਾ ਵਾਂਗੂ ਰਹਿੰਦੇ ਜਮਾਂ।
ਨਹੀਂ, ਬਹੁਤ ਘੈਂਟ ਬੰਦੇ ਆ ਉਹ।
ਹਾਂ, ਬੰਦੇ ਚੰਗੇ ਆ, ਆਪਣੇ ਨਾਲ ਚੰਗੇ ਆ, ਆਪਣੇ ਤਾਂ ਰੱਬ ਹੀ ਆ ਯਾਰ, ਉਹ ਗੱਲ ਮੁਕਾ ਯਾਰ।
ਬਸ।
ਜਦੋਂ ਆਪਣੀ ਫਿਰ ਵਿਚਾਰੇ ਮਜਬੂਰੀ ਸਮਝਦੇ ਆ ਨਾ।
ਹਾਂ, ਤੇ ਫਿਰ ਜਵਾਕ ਬਾਈ ਕਿੰਨੇ ਨੇ?
ਜਵਾਕ ਦੋ ਗੁੱਡੀਆਂ, ਇੱਕ ਮੁੰਡਾ।
ਵਧੀਆ ਸਕੂਲਾਂ 'ਚ ਪੜ੍ਹਾਈ ਜਾਂਦਾ?
ਵਧੀਆ ਵੀ, ਪ੍ਰਾਈਵੇਟ ਪੜ੍ਹਦੇ ਆ।
ਚੰਗੀ ਗੱਲ ਹੈ।
ਹਾਂ, ਕੁੜੀ ਘੁੱਦੇ ਪੜ੍ਹਦੀ ਹੈ, ਛੋਟੀ ਕੁੜੀ ਪੜ੍ਹਦੀ ਆਪਣੇ ਭੁੱਚੋ ਵਾਲਾ, ਮੁੰਡਾ ਆਪਣੇ ਪਿੰਡ ਪੜ੍ਹਦਾ।
ਵਧੀਆ ਵਧੀਆ ਗੱਲ ਹੈ ਬਈ। ਪਰਮਾਤਮਾ ਕਰੇ ਇਹਨਾਂ ਜਵਾਕਾਂ ਨੂੰ
ਪਰਮਾਤਮਾ ਵੀ ਬਾਕੀ ਆਪਣੇ ਪਰਮਾਤਮਾ ਹੱਥ ਹੈਗਾ।
ਨੌਕਰੀ ਦੇਵੇ ਹਨਾ ਵਧੀਆ। ਤੇ ਜਵਾਕ ਬਾਈ ਦੇ ਬਹੁਤ ਸਿਆਣੇ ਆ, ਜਦੋਂ ਮੈਂ ਆਉਣਾ ਸਤਿ ਸ੍ਰੀ ਅਕਾਲ ਲਾਉਂਦੇ ਆ ਵਿਚਾਰੇ, ਬਹੁਤ ਸਿਆਣਾ ਸਾਰਾ ਪਰਿਵਾਰ A to Z। ਤੇ ਬਈ ਇਹ ਸੀਗਾ ਲੀਲਾ ਚੱਕ ਬਖਤੂ ਪਿੰਡ ਦਾ, ਆਪਾਂ ਬਣਾਈ ਬਾਈ ਦੀ ਵੀਡੀਓ। ਤੇ ਵੱਧ ਤੋਂ ਵੱਧ ਵੀਡੀਓ ਲਾਈਕ, ਕਮੈਂਟ, ਸ਼ੇਅਰ ਕਰ ਦਿਓ ਬਾਈ। ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ, ਜਿਉਂਦੇ ਵਸਦੇ ਰਹੋ ਬਾਈ।
ਛਕ ਲਿਆ ਹੁਣ?